ਸਾਰੇ ਹਿੰਦੁਸਤਾਨ ਵਾਸੀਆਂ ਨੂੰ ਪੂਰੀ ਦੁਨੀਆ ਦੇ ਵਿੱਚ ਮੁਬਾਰਕਬਾਦ ਦਿੰਦਾ ਕਿ ਇਹ ਦਿਹਾੜਾ ਬਹੁਤ ਵੱਡਾ ਦਿਹਾੜਾ ਹੈ। ਬਾਬਾ ਸਾਹਿਬ ਨੇ ਜੋ ਸਮਾਜ ਵਾਸਤੇ ਕੀਤਾ, ਹਰ ਵਰਗ ਵਾਸਤੇ ਕੀਤਾ, ਉਹ ਸ਼ਾਇਦ ਅੱਜ ਹਰ ਵਿਅਕਤੀ ਉਹਨਾਂ ਨੂੰ ਯਾਦ ਕਰਦਾ ਕਿ ਉਹਨਾਂ ਨੇ ਦੱਬੇ ਕੁਚਲੇ ਸਮਾਜ ਨੂੰ ਉੱਪਰ ਚੁੱਕਣ ਲਈ, ਔਰਤਾਂ ਦੇ ਹੱਕ ਦਿਵਾਉਣ ਲਈ ਔਰ ਬਰਾਬਰ ਦਰਜਾ ਔਰ ਸਮਾਜ ਵਿੱਚ ਇੱਕ ਸਭ ਤੋਂ ਵੱਡੀ ਜੋ ਅਗਿਆਨਤਾ ਗਿਆਨ ਦੇ ਰੂਪ ਵਿੱਚ ਪ੍ਰਚਲਿਤ ਕਰਨ ਦੇ ਲਈ, ਸਿੱਖਿਆ ਦੇ ਰੂਪ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ ਔਰ ਸੰਵਿਧਾਨ ਦੇ ਸਾਡੇ ਨਿਰਮਾਤਾ ਸਨ ਬਾਬਾ ਸਾਹਿਬ, ਜਿਨ੍ਹਾਂ ਦੀ ਸ਼ੁਭ ਜਯੰਤੀ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਸਾਰੇ ਹਿੰਦੁਸਤਾਨ ਵਾਸੀਆਂ ਨੂੰ ਪੂਰੀ ਦੁਨੀਆ ਦੇ ਵਿੱਚ ਮੁਬਾਰਕਬਾਦ ਦਿੰਦਾ ਕਿ ਇਹ ਦਿਹਾੜਾ ਬਹੁਤ ਵੱਡਾ ਦਿਹਾੜਾ ਹੈ। ਬਾਬਾ ਸਾਹਿਬ ਨੇ ਜੋ ਸਮਾਜ ਵਾਸਤੇ ਕੀਤਾ, ਹਰ ਵਰਗ ਵਾਸਤੇ ਕੀਤਾ, ਉਹ ਸ਼ਾਇਦ ਅੱਜ ਹਰ ਵਿਅਕਤੀ ਉਹਨਾਂ ਨੂੰ ਯਾਦ ਕਰਦਾ ਕਿ ਉਹਨਾਂ ਨੇ ਦੱਬੇ ਕੁਚਲੇ ਸਮਾਜ ਨੂੰ ਉੱਪਰ ਚੁੱਕਣ ਲਈ, ਔਰਤਾਂ ਦੇ ਹੱਕ ਦਿਵਾਉਣ ਲਈ ਔਰ ਬਰਾਬਰ ਦਰਜਾ ਔਰ ਸਮਾਜ ਵਿੱਚ ਇੱਕ ਸਭ ਤੋਂ ਵੱਡੀ ਜੋ ਅਗਿਆਨਤਾ ਗਿਆਨ ਦੇ ਰੂਪ ਵਿੱਚ ਪ੍ਰਚਲਿਤ ਕਰਨ ਦੇ ਲਈ, ਸਿੱਖਿਆ ਦੇ ਰੂਪ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ ਔਰ ਸੰਵਿਧਾਨ ਦੇ ਸਾਡੇ ਨਿਰਮਾਤਾ ਸਨ ਬਾਬਾ ਸਾਹਿਬ, ਜਿਨ੍ਹਾਂ ਦੀ ਸ਼ੁਭ ਜਯੰਤੀ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।